ਜਿਸ ਤਰ੍ਹਾਂ ਕਿ ਮਹਾਜਨ ਮੈਡੀਸਿਟੀ hospital ਦੀ ਗੱਲ ਕਰੀਏ ਤੇ ਟ੍ਰੀਟਮੈਂਟ ਨੂੰ ਲੈ ਕੇ ਪਹਿਲਾਂ ਹੀ ਸੁਰਖੀਆਂ ਤੇ ਹਨ ਤੇ ਆਪਣੇ ਇਲਾਜ ਤੇ ਜਿਹੜੀ ਮਰੀਜ਼ਾਂ ਪ੍ਰਤੀ ਸੇਵਾ ਭਾਵਨਾ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸੁਰਖੀਆਂ 'ਚ ਹਨ। ਤਾਂ ਅੱਜ ਫਿਰ ਇਹਨਾਂ ਨੇ ਇੱਕ ਐਸਾ ਕਾਰਨਾਮਾ ਕਰ ਦਿਖਾਇਆ ਕਿ ਹਾਰਟ ਫੇਲੀਅਰ ਪੇਸ਼ੈਂਟ ਨੂੰ ਸਿਰਫ 3 ਦਿਨਾਂ ਦੇ ਵਿੱਚ ਉਹ ਡਿਸਚਾਰਜ ਕਰਕੇ ਉਹਨੂੰ ਘਰ ਭੇਜ ਰਹੇ ਹਨ। ਤਾਂ ਉਹਨਾਂ ਦੇ ਗਾਰਡੀਅਨ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿੱਥੋਂ ਆਏ ਤੁਸੀਂ?
ਅਸੀਂ ਬੇਸਿਕ ਸਰ, ਮੈਂ ਤੇ ਇੱਥੇ ਰਹਿਣਾ, ਮਦਰ ਮੇਰੀ ਹੈ ਜੰਮੂ ਤੋਂ ਆਏ ਨੇ।
ਇਹ ਜੰਮੂ ਤੋਂ ਆਏ, ਕੀ ਪ੍ਰੋਬਲਮ ਕੀ ਸੀ ਇਹਨਾਂ ਨੂੰ?
ਇਹਨਾਂ ਨੂੰ ਸਰ ਇੱਕਦਮ ਤਬੀਅਤ ਖਰਾਬ ਹੋ ਗਈ ਰਾਤ ਨੂੰ, ਸਾਹ ਨਹੀਂ ਆਉਂਦਾ।
ਹਾਂਜੀ।
ਤੇ ਫਿਰ ਅਸੀਂ ਇੱਥੇ ਲੈ ਆਏ ਇਹਨਾਂ ਨੂੰ।
ਠੀਕ ਹੈ।
ਤੇ ਇੱਥੇ ਡਾਕਟਰ ਸਾਹਿਬ ਨੇ ਫਿਰ ਇਹਨਾਂ ਨੂੰ ਹੈਂਡਲ ਕੀਤਾ, ਟ੍ਰੀਟਮੈਂਟ ਕੀਤਾ। ਉਹਨਾਂ ਨੇ ਦੱਸਿਆ ਭਾਈ ਇਹਨਾਂ ਦੇ ਅੰਦਰ ਨਾ ਪਾਣੀ ਭਰ ਗਿਆ ਵਾ।
ਹਾਂਜੀ।
ਤੇ ਫਿਰ ਟ੍ਰੀਟਮੈਂਟ ICU ਇਹਨਾਂ ਨੂੰ ਐਡਮਿਟ ਕਰਤਾ ਤੇ ਦੂਸਰੇ ਦਿਨ ਹੀ ਸਾਨੂੰ ਸ਼ਿਫਟ ਕਰਤਾ ਸੀ।
ਦੂਸਰੇ ਦਿਨ ਰੂਮ ਤੇ ਸ਼ਿਫਟ ਕਰਤਾ ਤੇ ਤੀਜੇ ਦਿਨ ਡਿਸਚਾਰਜ ਕੀਤਾ ਜਾ ਰਿਹਾ।
ਤੀਸਰੇ ਦਿਨ।
ਤੁਹਾਨੂੰ ਲੱਗਦਾ ਕਿ ਡਾਕਟਰ ਦੀ ਜਿਹੜੇ ਟ੍ਰੀਟਮੈਂਟ ਹੈ ਉਹ ਕਿਸ ਤਰ੍ਹਾਂ ਦਾ ਹੋਇਆ ਤੁਸੀਂ?
ਬਹੁਤ ਵਧੀਆ ਟ੍ਰੀਟਮੈਂਟ ਹੈ, ਬਹੁਤ ਇੰਟੈਲੀਜੈਂਟ ਡਾਕਟਰ।
ਬਹੁਤ ਇੰਟੈਲੀਜੈਂਟ ਡਾਕਟਰ ਜੀ। ਇਹੀ ਕੇਸ ਕਿਸੇ ਹੋਰ ਕਿਸੇ hospital ਗਿਆ ਹੁੰਦਾ ਤੇ ਤੁਹਾਡੇ ਮੁਤਾਬਿਕ ਕਿੰਨੇ ਕੁ ਦਿਨ ਉਹਨਾਂ ਨੇ ਤੁਹਾਨੂੰ
ਸਰ, ਉਹਨਾਂ ਨੇ 10 ਇੱਕ ਦਿਨ ਲਾ ਦੇਣਾ ਸੀ। ਪਹਿਲੇ ਉਹਨਾਂ ਨੇ ਪਹਿਲੇ ਹੀ ਕਹਿਣਾ ਸੀ 50,000 ਜਮ੍ਹਾਂ ਕਰਾਓ।
ਹਾਂਜੀ।
ਹਾਂਜੀ, ਹਾਂਜੀ, ਇਹਨਾਂ ਦਾ ਰੇਟ ਵੀ ਕਾਫੀ ਮਤਲਬ ਜੈਨੂਅਨ।
ਠੀਕ ਹੈ ਜੀ।
ਹਾਂਜੀ।
ਹੁਣ 3 ਦਿਨਾਂ ਦੇ ਵਿੱਚ ਤੁਸੀਂ ਸੈਟੀਸਫਾਈ ਹੋ ਡਾਕਟਰ ਦੇ ਇਲਾਜ ਨਾਲ?
ਹਾਂਜੀ, ਹਾਂਜੀ।
ਮਾਤਾ ਜੀ ਠੀਕ ਨੇ?
ਹਾਂ, ਮਾਤਾ ਜੀ ਬਿਲਕੁਲ ਠੀਕ, ਤੁਹਾਡੇ ਸਾਹਮਣੇ ਬੈਠੇ ਆ, ਗੱਲਾਂ ਕਰਨ।
ਤੇ ਅਸੀਂ ਮਾਤਾ ਜੀ ਨਾਲ ਵੀ ਗੱਲਬਾਤ
ਆਏ ਸੀ ਤਾਂ ਉਸ ਦਿਨ ਬਹੁਤ ਮਤਲਬ ਕਿ ਇਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ।
ਉਹ ਮੇਰਾ ਇੱਥੇ ਸਾਹ
ਠੀਕ।
ਸਾਹ ਹੀ ਨਹੀਂ ਲਿਆ ਜਾਣ ਡਿਆ।
ਇੱਥੇ ਸਾਹ ਕਿੱਥਾ ਹੋਈ ਗਿਆ ਮੇਰਾ, ਜਾਨ ਤੇ ਜਾਨ ਨਿਕਲੀ ਗਈ।
ਤੇ ਉਹਨਾਂ ਨੇ ਵਿਚਾਰਿਆਂ ਨੇ ਬੜਾ ਮਤਲਬ ਕਿ
ਖੁੱਲੀ ਆਈ।
ਠੀਕ।
ਬਹੁਤ ਅੱਛਾ ਟ੍ਰੀਟਮੈਂਟ ਕੀਤਾ ਉਹਨਾਂ ਨੇ।
ਹਾਂਜੀ ਮਾਤਾ ਜੀ, ਤੁਹਾਡਾ ਟ੍ਰੀਟਮੈਂਟ ਹੋਇਆ, ਹੁਣ ਤੁਸੀਂ ਖੁਸ਼ ਹੋ ਡਾਕਟਰ ਤੋਂ?
ਮੈਂ ਖੁਸ਼ ਹਾਂ। ਮੇਰੀ ਬੁਰੀ ਹਾਲਾਤ ਸੀ ਮੇਰੀ, ਇਹ ਪੂਰੇ ਸਰੀਰ ਦਾ ਸਾਹ ਨਿਕਲੀ ਗਿਆ, ਸਾਹ ਹੀ ਹੋਈ ਗਿਆ। ਅੱਖੀਂ ਫੁੱਲੀਆਂ, ਪਾਣੀ ਵਗਾ ਅੱਖੀਂ ਵਿੱਚ। ਫਿਰ ਡਾਕਟਰ ਨੇ ਦਬਾਇਆ ਮੈਨੂੰ, ਐਸੇ ਐਸੇ ਦਬਾਇਆ, ਪਿੱਠ ਦਬਾਈ, ਫਿਰ ਸਾਹ ਨੂੰ ਮਸ਼ੀਨ ਲਾਈ ਜਿਸਲੇ, ਫਿਰ ਸਾਹ ਮੇਰਾ ਥੋੜਾ ਥੋੜਾ, ਫਿਰ ਜੀਭ ਅੰਦਰ ਗਈ ਇੰਝ, ਫਿਰ ਇਹਨੇ ਸਾਹ ਲਗਾ ਫਿਰਨਾ।
ਹੁਣ ਤੁਸੀਂ ਠੀਕ ਹੋ ਪੂਰੇ?
ਹੁਣ ਵੀ ਠੀਕ ਠਾਕ ਹੈ, ਨੱਕਾ 'ਚ ਸਾਹ ਫਿਰੀ ਜਾਣਾ, ਛਾਤੀ ਨਹੀਂ ਹੈ, ਸਾਫ਼ ਹੈ ਮੇਰੀ ਛਾਤੀ।
ਹੁਣ ਤੁਸੀਂ ਖੁਸ਼ ਹੋ?
ਮੈਂ ਖੁਸ਼ ਹਾਂ ਬੜੀ, ਮੈਂ ਦੋਹਰਾ ਜਨਮ ਹੋਇਆ ਬੱਚਾ।
ਤੇ ਡਾਕਟਰ ਦਾ ਧੰਨਵਾਦ ਕਰਨਾ ਚਾਹੋਗੇ?
ਹਾਂ, ਡਾਕਟਰ ਦਾ ਧੰਨਵਾਦ ਹੈ, ਡਾਕਟਰ ਮੈਂ ਆਖਨੀ ਆ, ਇਹ ਜਿਹਾ ਡਾਕਟਰ ਮਿਗੀ ਬੜਾ ਅੱਛਾ ਡਾਕਟਰ ਹੈ ਬੜਾ। ਹੋਰ ਤੀਜੇ ਦਿਨ ਇੱਕ ਮਹੀਨੇ ਦਾ ਮਰੀਜ਼, 10 ਦਿਨ ਦਾ ਮਰੀਜ਼ ਇਸਨੇ ਤਿੰਨੇ ਦਿਨ ਠੀਕ ਕੀਤਾ।
ਤੀਜੇ ਦਿਨ ਹੀ ਠੀਕ ਕਰਤਾ?
ਤੀਜੇ ਦਿਨ ਹੀ, ਦੂਜੇ ਦਿਨ ਹੀ ਫਰਕ ਲੱਗੀ ਗਿਆ।
ਹਾਂਜੀ।
ਹਾਂ।
ਹੁਣ ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਆਖਣਾ ਕਿ ਜਿਸ ਕੁਸੇ ਕੋਈ ਪ੍ਰੋਬਲਮ ਆ ਪਈ, ਉਹ ਹਸਪਤਾਲ ਜਿਹੜਾ ਡਾਕਟਰ ਬੜਾ ਅੱਛਾ ਡਾਕਟਰ ਹੈ।
ਠੀਕ।
ਕੋਈ ਵੀ ਬੰਦਾ ਪੁੱਛੀ, ਮੈਂ ਜੰਮੂ ਹੀ ਪੁੱਛਾ ਕਿ ਉਸ ਹਸਪਤਾਲ ਜਾਓ ਤੁਸੀਂ।
ਠੀਕ ਹੈ ਜੀ।
ਹਾਂ।
ਮਹਾਜਨ ਮੈਡੀਕਲ।
ਹਾਂ, ਜਿਹੜਾ ਤਾਂ ਸਹੀ ਡਾਕਟਰ ਹੈ ਭਾਈ।
ਠੀਕ।
ਔਰ ਸਭ।
ਤੇ ਜਿਸ ਤਰ੍ਹਾਂ ਕਿ ਡਾਕਟਰ ਜਿਹੜਾ ਹੈ, ਇਹ ਪੇਸ਼ਾ, ਇਹ ਸਿਰਫ ਤੇ ਸਿਰਫ ਇੱਕ ਮਰੀਜ਼ਾਂ ਦੀ ਸੇਵਾ ਕਰਨ ਦਾ ਪੇਸ਼ਾ ਹੈ, ਜਿਹਦੇ ਵਿੱਚ ਸੇਵਾ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ।
ਇਹ ਸੇਵਾ।
ਕਿ ਕਸ਼ਟ ਦੇ ਵਿੱਚ ਆਇਆ ਜਿਹੜਾ ਇੱਕ ਦੁਖੀ ਇੱਕ ਬੰਦਾ hospital 'ਚ ਆਉਂਦਾ ਹੈ, ਉਸ ਨੂੰ ਸੁਖੀ ਬਣਾ ਕੇ ਉਹਨੂੰ ਘਰ ਭੇਜਿਆ ਜਾਵੇ।
ਸੁਖੀ ਬਣਾਉਣਾ।
ਤੇ ਜਿਹਦੇ ਵਿੱਚ ਮਹਾਜਨ ਮੈਡੀਸਿਟੀ hospital ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਆਏ ਦਿਨ ਹੀ ਇਹਨਾਂ ਦੇ ਟੈਸਟੀਮੋਨੀਅਲ ਆਉਂਦੇ ਆ, ਜੋ ਹੀ ਤੁਹਾਡੇ ਰੂਬਰੂ ਕਰਦੇ ਆ, ਜਿਹਦੇ ਵਿੱਚ ਪੇਸ਼ੈਂਟ ਰੋਂਦਾ ਹੋਇਆ ਆਂਦਾ ਤੇ ਹੱਸਦਾ ਹੋਇਆ ਜਾਂਦਾ ਹੈ। ਤੇ ਡਾਕਟਰ ਦੀ ਕਮਾਈ ਹੀ ਇਹੀ ਹੁੰਦੀ ਹੈ ਕਿ ਉਹਦੇ ਪੇਸ਼ੈਂਟ ਕਿੰਨੇ ਕੁ ਜ਼ਿਆਦਾ ਠੀਕ ਹੁੰਦੇ ਆ, ਉਹੀ ਡਾਕਟਰ ਦੀ ਕਮਾਈ ਹੁੰਦੀ ਹੈ।